ਮਾਂ ਬੋਲੀ ਪੰਜਾਬੀ, ਮਾਂ ਬੋਲੀ ਪੰਜਾਬੀ ਦਾ ਸਾਨੂੰ ਪਤਾ ਹੀ ਹੈ ਵੀ ਇਹ ਕਿੱਥੋਂ ਆਈ ਹੈ। ਤਿੰਨ ਮਾਂ ਨਾਮ ਤਿੰਨ ਮਾਵਾਂ ਮੰਨੀਆਂ ਗਈਆਂ ਨੇ, ਇੱਕ ਜੰਮਣ ਵਾਲੀ, ਇੱਕ ਧਰਤੀ ਤੇ ਇੱਕ ਮਾਂ ਬੋਲੀ ਪੰਜਾਬੀ। ਜਿਹਦੇ ਕੋਲ ਤਿੰਨ ਹੋਣਗੀਆਂ ਉਹ ਸੰਪੂਰਨ ਹੈ, ਜਿਹਦੇ ਕੋਲ ਇੱਕ ਵੀ ਚਲੀ ਗਈ ਉਹ ਮਰ ਗਿਆ। ਤਿੰਨਾਂ ਮਾਵਾਂ ਦੇ ਵਿੱਚੋਂ ਇੱਕ ਵੀ ਮਾਂ ਮਰ ਜਾਵੇ ਤੇ ਉਹ ਬੰਦਾ ਅਧੂਰਾ ਰਹਿ ਜਾਂਦਾ। ਉਹ ਕਿਹੜੀਆਂ ਦੱਸੋ? ਇੱਕ ਤੇ ਜੰਮਣ ਵਾਲੀ। ਜੇ ਜੰਮਣ ਵਾਲੀ ਮਾਂ ਕਿਤੇ ਚਲੀ ਜਾਵੇ, ਉਹ ਬੰਦੇ ਦੀ ਜ਼ਿੰਦਗੀ ਕਿੱਦਾਂ ਦੀ ਪਤਾ? ਬੜੀ ਬੁਰੀ, ਬਹੁਤ ਬੁਰਾ ਹਾਲ। ਉਹ ਵੀ ਚਾਹੀਦੀ ਹੈ। ਇੱਕ ਧਰਤੀ ਮਾਂ, ਸਾਰੀ ਇਸ ਧਰਤੀ ਤੇ ਅਸੀਂ ਜੰਮੇ ਆ, ਠੀਕ ਹੈ ਨਾ? ਆਪਾਂ ਸਾਡੇ ਬੱਚੇ ਵਿਦੇਸ਼ ਗਏ ਆ ਨਾ, ਮੈਂ ਕਹਿੰਦਾ ਜੋ ਮਰਜ਼ੀ ਉੱਥੇ ਬਣ ਜਾਣ, ਆਪਣੀ ਧਰਤੀ ਮਾਂ ਦੀ ਮਿੱਟੀ ਦੀ ਮਹਿਕ ਨਹੀਂ ਭੁੱਲਦੀ। ਮੁੜ ਮੁੜ ਦਿਲ ਕਰਦਾ ਇੱਕ ਵਾਰੀ ਪਿੰਡ ਜਾ ਆਈਏ, ਇੱਕ ਵਾਰੀ ਖੇਤ ਨੂੰ ਚੱਕਰ ਮਾਰ ਆਈਏ, ਕਿਉਂਕਿ ਉਹ ਮਾਂ ਨਸ ਨਸ ਵਿੱਚ ਸਾਡੇ ਉਹ ਭਰੀ ਹੋਈ ਹੈ। ਧਰਤੀ ਮਾਂ ਜਿਹਨੂੰ ਕਹਿੰਦੇ ਆ, ਉਸ ਧਰਤੀ ਕਹਿੰਦੇ ਨਾ ਵੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਇੱਕ ਮਹਿਕ ਹੀ ਇੱਦਾਂ ਦੀ ਹੈ। ਤੇ ਜਿਹੜਾ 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 ਆਪਣੀ ਜੰਮਣ ਵਾਲੀ ਮਾਂ ਨੂੰ ਛੱਡ ਦਵੇ, ਉਹ ਵੀ ਜ਼ਿੰਦਗੀ ਵਿੱਚ ਖਤਮ। ਜਿਹੜਾ ਆਪਣੀ ਧਰਤੀ ਮਾਂ ਨੂੰ ਛੱਡ ਦਵੇ, ਉਹ ਵੀ ਜ਼ਿੰਦਗੀ ਵਿੱਚ ਖਤਮ। ਇੱਥੇ ਮੈਂ ਹੁਣ ਵਿਚਾਰ ਇੱਕ ਦੇਣੀ ਹੈ, ਜਿਹੜੇ ਪਰਦੇਸ ਵਿੱਚ ਰਹਿੰਦੇ, ਨਾ ਉਹ ਆਪਣਾ ਘਰ ਵੇਚਿਓ ਤੇ ਨਾ ਆਪਣੀ ਜ਼ਮੀਨ ਵੇਚਿਓ, ਨਹੀਂ ਤੇ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਕੱਖ ਨਹੀਂ ਪਤਾ ਲੱਗਣਾ ਵੀ ਸਾਡੀ ਧਰਤੀ ਮਾਂ ਕਿਹੜੀ ਸੀ। ਠੀਕ ਹੈ, ਜੇ ਹੋਏਗੀ ਕਦੀ ਕਦੀ ਦਿਖਾ ਲਾਵਾਂਗੇ, ਠੀਕ ਹੈ, ਉੱਥੇ ਬਹਿ ਜਾਵਾਂਗੇ। ਆਪਣਾ ਘਰ ਨਾ ਹੋਵੇ ਤੇ ਗੁਆਂਢੀਆਂ ਦੇ ਕਿੰਨਾ ਦੇਰ ਰਹਿ ਲਾਂਗੇ ਜੀ। ਆਪਣੀ ਤੇ ਕੱਖਾਂ ਦੀ ਕੁੱਲੀ ਚੰਗੀ ਹੁੰਦੀ ਹੈ, ਠੀਕ ਹੈ ਜੀ। ਇਸ ਕਰਕੇ ਕੁੱਲੀ ਨਹੀਂ ਗਵਾਈ ਦੀ, ਧਰਤੀ ਮਾਂ ਨੂੰ ਨਹੀਂ ਵੇਚੀਦਾ। ਇਹ ਸਾਨੂੰ ਸਿੱਖਿਆ ਏ ਅੱਜ ਦੇ ਦਿਨ ਤੇ, ਜੰਮਣ ਵਾਲੀ ਮਾਂ ਨੂੰ ਵੀ ਜਿਉਂਦੇ ਰੱਖੀਏ ਤੇ ਧਰਤੀ ਮਾਂ ਨੂੰ ਵੀ ਜਿਉਂਦੇ ਰੱਖੀਏ। ਇੱਕ ਹੈ ਮਾਂ ਬੋਲੀ ਪੰਜਾਬੀ, ਇਹ ਜਿਹੜੀ ਇਹ ਕਿੱਥੋਂ ਆਈ? ਜਦੋਂ ਅਸੀਂ ਜੰਮੇ ਤੇ ਸਾਡੀ ਮਾਂ ਨੇ ਤੋਤਲੀ ਬੋਲੀ ਵਿੱਚ ਕਿਹਾ ਮੰਮਾ, ਪਾਪਾ ਜਾਂ ਪਾਪਾ ਜਾਂ ਕੁਛ ਵੀ ਨਿਆਣੇ ਨੂੰ ਸਿਖਾਇਆ ਨਾ, ਤੋਤਲੀ ਜ਼ਬਾਨ ਦੇ ਵਿੱਚ ਮਾਂ ਨੇ ਇਹਨੂੰ ਇੱਦਾਂ ਦਾ ਜੋੜ ਦਿੱਤਾ ਵੀ ਇਹ ਹੋਸ਼ ਸੰਭਾਲਣ ਤੱਕ ਇਹਨੂੰ ਸਾਰਾ ਕੁਝ ਬੋਲਣਾ ਆ ਗਿਆ। ਨਾ ਇਹਨੇ ਕੋਈ ਸਕੂਲ ਵਿੱਚ ਜਾ ਕੇ ਸਿੱਖਿਆ ਲਈ ਤੇ ਨਾ ਇਹਨੇ ਕੋਈ ਗ੍ਰਾਮਰ ਪੜ੍ਹੀ, ਮਤਲਬ ਵਿਆਕਰਨ ਪੜ੍ਹੀ, ਪਰ ਇਹਨੂੰ ਪਤਾ ਲੱਗ ਗਿਆ ਗੱਲ ਪੂਰੀ ਵਧੀਆ ਕੀਤੀ। ਕਿੱਥੋਂ ਮਿਲੀ ਏ? ਇਹਨੂੰ ਕਹਿੰਦੇ ਨੇ ਮਾਂ ਦੀ ਬੋਲੀ, ਮਾਂ ਬੋਲੀ, ਮਾਂ ਦੀਆਂ ਲੋਰੀਆਂ ਤੇ ਮਾਂ ਦੀਆਂ ਸੁਣਾਈਆਂ ਬਾਤਾਂ, ਮਾਂ ਪਿਓ ਦੀਆਂ ਸੁਣਾਈਆਂ ਕਹਾਵਤਾਂ, ਮੁਹਾਵਰੇ, ਅਖੌਤਾਂ, ਕਈ ਚੀਜ਼ਾਂ। ਤੇ ਉਹਦੇ ਨਾਲ ਇਹ ਇੰਨਾ ਡਿਵੈਲਪ ਹੋਇਆ, ਇੰਨਾ ਸੋਹਣਾ ਬਣ ਗਿਆ ਵੀ ਜਦੋਂ ਰੋਂਦਾ ਵੀ ਤੇ ਮਾਂ ਬੋਲੀ ਪੰਜਾਬੀ ਵਿੱਚ, ਹੱਸਦਾ ਵੀ ਤੇ ਮਾਂ ਬੋਲੀ ਪੰਜਾਬੀ ਦੇ ਵਿੱਚ, ਲੜ ਪੈਂਦਾ, ਗਾਲਾਂ ਵੀ ਕੱਢਦਾ ਪੰਜਾਬੀ ਦੇ ਵਿੱਚ, ਠੀਕ ਹੈ। ਇਹਦਾ ਇੰਨਾ ਮਤਲਬ ਇਹਦੇ ਨਾਲ ਟਚਿੰਗ ਹੈ, ਠੀਕ ਹੈ ਜੀ। ਤੇ ਅੱਜ ਕੌਮਾਂਤਰੀ ਮਾਂ ਬੋਲੀ ਦਿਵਸ ਹੈ, ਤਾਂ ਮੈਂ ਥੋੜ੍ਹੀ ਜਿਹੀ ਵਿਚਾਰ ਰੱਖਣ ਲੱਗਾ। ਕੋਈ ਬੋਲੀ ਸਿੱਖਣੀ ਹੋਵੇ, ਵਾਹਵਾ ਚਿਰ ਲੱਗ ਜਾਂਦਾ ਤੇ ਜਿਹੜੀ ਸਾਡੀ ਪੰਜਾਬੀ ਹੈ, ਇਹਨੂੰ ਸਿੱਖਣ ਨੂੰ ਬਹੁਤਾ ਸਮਾਂ ਨਹੀਂ ਲੱਗਦਾ। ਹਰਿਆਣੇ ਵਿੱਚ ਜਿਹੜੀ ਬੋਲੀ ਜਾਂਦੀ ਹੈ, ਉਹਦੇ ਵਿੱਚ ਵੀ ਮਾਂ ਬੋਲੀ ਪੰਜਾਬੀ ਦੀ ਝਲਕ ਹੈ। ਹਿਮਾਚਲ ਦੇ ਵਿੱਚ ਜਿਹੜੀ ਬੋਲਦੇ ਨੇ, ਉਹਦੇ ਵਿੱਚ ਵੀ ਮਾਂ ਬੋਲੀ ਪੰਜਾਬੀ ਦੀ ਝਲਕ ਨਜ਼ਰ ਆਉਂਦੀ, ਕਿਉਂਕਿ ਪੰਜਾਬ ਸਾਡਾ ਬਹੁਤ ਵੱਡਾ ਸੀ ਪਹਿਲਾਂ। ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ ਦੇਖੀਏ ਤੇ ਬਹੁਤ ਵੱਡਾ ਸੀ ਇਹ, ਤੇ ਫਿਰ ਬਾਅਦ ਵਿੱਚ ਹਰਿਆਣਾ ਤੇ ਹਿਮਾਚਲ ਤੇ ਉਹ ਕੱਢ ਦਿੱਤੇ। ਰਹਿੰਦੇ ਅਸੀਂ ਇਕੱਠੇ ਸੀ, ਚੜ੍ਹਦਾ ਤੇ ਲਹਿੰਦਾ। ਲਹਿੰਦਾ ਪਾਕਿਸਤਾਨ, ਉਹ ਸਾਡੇ ਨਾਲੋਂ ਵੀ ਵਧੀਆ ਪੰਜਾਬੀ ਬੋਲਦੇ ਨੇ। ਮੈਂ ਸੁਣਦਾ ਹੁੰਦਾ, ਇੰਨੀ ਸੋਹਣੀ ਪੰਜਾਬੀ ਬੋਲਦੇ ਨੇ ਵੀ ਕਮਾਲ ਕਰ ਦਿੰਦੇ ਨੇ। ਇੰਨਾ ਪਿਆਰਾ ਮਤਲਬ ਉਹ ਸ਼ਬਦ ਬੋਲਦੇ ਆ ਨਾ ਵੀ ਖੁਸ਼ੀ ਹੁੰਦੀ ਹੈ। ਤੇ ਸਾਡੇ ਗੁਰੂਆਂ ਨੇ ਨਾ ਹੋਰ ਨਿਖਾਰ ਕਰ ਦਿੱਤਾ। ਸਾਡੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਵਿਸਥਾਰ ਕੀਤਾ ਵੀ ਗੁਰਮੁਖੀ ਲਿਪੀ ਤੇ ਪੈਂਤੀ ਅੱਖਰੀ ਇਹ ਜਿਹੜੀ ਸਾਨੂੰ ਨਾ ਇੰਨੀ ਸੋਹਣੀ ਦਿੱਤੀ ਹੈ, ਆਪਾਂ ਇੱਕ ਵਾਰੀ ਪੜ੍ਹ ਲੈਂਦੇ ਹਾਂ ਜਿੱਥੋਂ ਅਸੀਂ ਜੰਮੇ ਹਾਂ। ਆਪਾਂ ਊੜਾ ਐੜਾ ਜਿਹੜਾ ਪੜ੍ਹੀਦਾ ਹੈ ਨਾ, ਇਹ ਸਾਰਿਆਂ ਨੂੰ ਆਉਣਾ ਚਾਹੀਦਾ ਵੀ ਇਹ ਸਾਰਿਆਂ ਨੂੰ ਆਉਣਾ ਚਾਹੀਦਾ, ਤਾਂ ਜੋ ਸਾਡੇ ਬੱਚੇ ਜਿਹੜੇ ਨੇ ਅੱਗੇ ਬਹੁਤ ਵਧਣ। ਜਿਹੜਾ ਮਾਂ ਬੋਲੀ ਪੰਜਾਬੀ ਦੇ ਨਾਲ ਮੈਂ ਤੀਜੀ ਮਾਂ ਦੀ ਗੱਲ ਕਰਦਾ, ਮਾਂ ਬੋਲੀ, ਇਹਦੇ ਤੇ ਜ਼ਿਆਦਾ ਫੋਕਸ ਹੈ ਮੇਰਾ। ਜਦੋਂ ਅਸੀਂ ਪੰਜਾਬੀ ਠੇਠ ਪੰਜਾਬੀ ਦੇ ਵਿੱਚ ਬੋਲਾਂਗੇ ਤੇ ਅਸੀਂ ਬੜੇ ਅੱਗੇ ਜਾਵਾਂਗੇ। ਧਿਆਨ ਦੇਣਾ, ਦੁਨੀਆ ਦੇ ਵਿੱਚ ਜੇ ਕਿਸੇ ਬੰਦੇ ਨੇ ਆਪਣੀ ਪਹਿਚਾਣ ਬਣਾਉਣੀ ਹੈ ਦੁਨੀਆ ਦੇ ਵਿੱਚ, ਸਾਡੇ ਬੱਚੇ ਬਾਹਰ ਗਏ ਨਾ, ਜੇ ਕੋਈ ਕਵੇ ਵੀ ਮੈਂ ਸਦੀਵੀ ਆਪਣੀ ਪਹਿਚਾਣ ਰੱਖਣੀ ਹੈ, ਪੰਜ ਚੀਜ਼ਾਂ ਜਿਹੜੀਆਂ ਨੇ ਇਹ ਬੜੀਆਂ ਜ਼ਰੂਰੀ ਹੁੰਦੀਆਂ ਨੇ। ਜੇ ਪੰਜਾਂ ਦੇ ਵਿੱਚੋਂ ਇੱਕ ਵੀ ਨਹੀਂ ਤੇ ਬੰਦਾ ਗੁਆਚ ਜਾਂਦਾ। ਉਹ ਦੇਸ਼ ਦੇਸ਼ ਦੇ ਕਾਨੂੰਨ ਵੀ ਹੱਕ ਤਾਂ ਦਿੰਦੇ ਨੇ, ਤੁਹਾਡੇ ਕੋਲ ਹੋਵੇ ਤੁਹਾਡੀ ਬੋਲੀ, ਨੰਬਰ ਵਨ ਬੋਲੀ ਹੋਵੇ, ਦੂਜਾ ਤੁਹਾਡੇ ਕੋਲ ਹੋਵੇ ਗ੍ਰੰਥ, ਠੀਕ ਹੈ, ਦੋ ਹੋ ਗਏ। ਤੀਜਾ ਹੋਵੇ ਤੁਹਾਡੇ ਕੋਲ ਹੋਵੇ ਕੁਰਬਾਨੀਆਂ ਵਾਲਾ ਇਤਿਹਾਸ, ਤੁਹਾਡੀ ਕੌਮ ਵਿੱਚ ਸ਼ਹੀਦ ਹੋਣ, ਠੀਕ ਹੈ ਨਾ, ਤੀਜਾ ਉਹ ਹੋ ਗਿਆ। ਚੌਥਾ ਹੁੰਦਾ ਵੀ ਤੁਹਾਡੇ ਕੋਲ ਪਹਿਚਾਣ ਚਿੰਨ੍ਹ ਹੋਵੇ। ਅਸੀਂ ਸਿੱਖ ਹਾਂ, ਸਾਡੇ ਮੂੰਹ ਤੇ ਦਾੜ੍ਹਾ ਹੋਣਾ ਚਾਹੀਦਾ। ਆਪਾਂ ਦੂਜੇ ਕੰਟਰੀਆਂ ਵਿੱਚ ਜਾ ਕੇ ਆਪਣੀ ਇੰਟਰੋਡਕਸ਼ਨ ਦੇਣੀ ਹੈ ਵੀ ਅਸੀਂ ਕੌਣ ਆ। ਉਹ ਅੰਗਰੇਜ਼ ਪੁੱਛਦੇ ਨੇ, "Who are you?" ਤੁਸੀਂ ਕੌਣ ਹੋ, ਕਿਉਂ ਕੌਣ ਹੋ, ਕਿੱਥੇ ਦੇ, ਕੀ ਹੈ, ਆਹ ਕੀ ਹੈ? ਉਹਨੂੰ ਫਿਰ ਸਾਨੂੰ ਆਪਣੇ ਚਿੰਨ੍ਹਾਂ ਨੂੰ ਵਿਸਥਾਰ ਨਾਲ ਦੱਸਣਾ ਪਏਗਾ। ਚਾਰ ਹੋ ਗਏ। ਤੇ ਪੰਜਵਾਂ ਹੁੰਦਾ ਸਾਡਾ ਇਤਿਹਾਸ।
ਜਿਸ ਕੌਮ ਦਾ ਇਤਿਹਾਸ ਨਾ ਹੋਵੇ, ਉਹਨੂੰ ਹੱਕ ਨਹੀਂ ਮਿਲਦਾ। ਜਿਹਦੀ ਬੋਲੀ ਨਾ ਹੋਵੇ ਜਿਹਦੇ ਕੋਲ ਆਪਣੀ, ਉਹਨੂੰ ਹੱਕ ਨਹੀਂ ਮਿਲਦਾ। ਜਿਹਦੇ ਕੋਲ ਆਪਣੇ ਨਿਸ਼ਾਨ ਨਾ ਹੋਣ, ਠੀਕ ਹੈ ਜੀ, ਉਹ ਚਾਹੇ ਧਰਮ ਦੇ ਨਾਲ ਸੰਬੰਧਿਤ ਹੋਣ, ਤੇ ਉਹਨੂੰ ਹੱਕ ਨਹੀਂ ਮਿਲਦਾ। ਤੇ ਜਿਹਦੇ ਕੋਲ ਗ੍ਰੰਥ ਨਾ ਹੋਵੇ ਜਾਂ ਮਤਲਬ ਉਹਨੂੰ ਸੇਧ ਦੇਣ ਵਾਲੀ ਕੋਈ ਧਾਰਮਿਕ ਪੁਸਤਕ ਨਾ ਹੋਵੇ, ਉਹ ਨਹੀਂ ਅੱਗੇ ਵਧ ਸਕਦਾ। ਜਿਨ੍ਹਾਂ ਕੋਲੇ ਚਾਰ ਪੰਜ ਚੀਜ਼ਾਂ ਹੋਣਗੀਆਂ ਨਾ, ਉਹ ਕਾਨੂੰਨੀ ਤੌਰ ਤੇ ਲਿਖ ਕੇ ਆਪਣੇ ਹੱਕ ਦੀ ਆਵਾਜ਼ ਜਿਹੜੀ ਹੈ ਉੱਥੇ ਮਤਲਬ ਕਾਨੂੰਨ ਰਾਹੀਂ ਅੱਗੇ ਭੇਜ ਸਕਦੇ ਨੇ ਵੀ ਸਾਨੂੰ ਹੱਕ ਦਿਓ। ਸਾਡੇ ਬੱਚਿਆਂ ਨੂੰ ਬਾਹਰ ਕਿਉਂ ਹੱਕ ਮਿਲੇ ਨੇ? ਸਾਨੂੰ ਉੱਥੇ ਦੀ ਸਿਟੀਜ਼ਨਸ਼ਿਪ ਕਿਉਂ ਮਿਲੀ ਹੈ, ਪਤਾ ਕਿਸੇ ਨੂੰ? ਇਹ ਸਾਰੀਆਂ ਚੀਜ਼ਾਂ ਅਕਾਊਂਟ ਉੱਥੇ ਲਿਖਿਆ ਹੋਇਆ ਸਾਰਾ ਸੰਵਿਧਾਨ ਦੇ ਵਿੱਚ ਵੀ ਆਹ ਚੀਜ਼ਾਂ ਇਹਨਾਂ ਕੋਲ ਹੈ ਤਾਂ ਇਹਨਾਂ ਦੀ ਪਹਿਚਾਣ ਹੈ। ਤੇ ਜਿਹੜਾ ਆਪਣੀ ਧਰਤੀ ਨੂੰ ਹੀ ਭੁੱਲ ਗਿਆ, ਜਿਹੜਾ ਆਪਣੀ ਪੰਜਾਬੀ ਨੂੰ ਭੁੱਲ ਭੁੱਲ ਗਿਆ, ਜਿਹੜਾ ਆਪਣੇ ਪਹਿਚਾਣ ਚਿੰਨ੍ਹਾਂ ਨੂੰ ਗਵਾ ਗਿਆ, ਸਾਡੇ ਬੱਚਿਆਂ ਨੂੰ ਉੱਥੇ ਸਿਟੀਜ਼ਨਸ਼ਿਪ ਨਹੀਂ ਮਿਲ ਸਕਦੀ। ਧਿਆਨ ਦੇਣਾ, ਜਿਹੜਾ ਮਰਜ਼ੀ ਮੁਲਕ, ਚਾਹੇ ਯੂਰਪ ਹੈ, ਚਾਹੇ ਕੈਨੇਡਾ, ਚਾਹੇ ਅਮਰੀਕਾ ਹੈ ਤੇ ਚਾਹੇ ਇੰਗਲੈਂਡ ਹੈ, ਕੋਈ ਵੀ ਹੈ, ਚਾਹੇ ਯੂਕੇ ਕੋਈ ਵੀ ਹੈ, ਉਹਦੇ ਵਿੱਚ ਇਹ ਚੀਜ਼ਾਂ ਬੜੀਆਂ ਕੰਪਲਸਰੀ ਹੈ। ਤੇ ਮੈਂ ਗੱਲ ਕਰਿਆ ਸੀ ਮਾਂ ਬੋਲੀ ਪੰਜਾਬੀ, ਜਿਹਨੂੰ ਆਪਾਂ ਇਹ ਪੜ੍ਹ ਕੇ ਵੱਡੇ ਹੋਏ ਆ, ਊੜਾ ਐੜਾ ਈੜੀ ਸੱਸਾ ਹਾ ਕੱਕਾ ਖੱਖਾ ਗੱਗਾ ਘੱਗਾ ඟੰਗਾ, ਚੱਚਾ ਛੱਛਾ ਜੱਜਾ ਝੱਜਾ ඤਈਆਂ ਟੈਂਕਾ ਠੱਠਾ ਡੱਡਾ ਢੱਡਾ ਨਾਨਾ ਤੱਤਾ ਤੱਤਾ ਦੱਦਾ ਧੱਦਾ ਨੰਨਾ, ਪੱਪਾ ਫੱਫਾ ਬੱਬਾ ਭੱਬਾ ਮੰਮਾ ਯਈਆ ਰਾਰਾ ਲੱਲਾ ਵਾਵਾ ਰਾੜਾ। ਕੋਈ ਕਹੇਗਾ ਵੀ ਇਹ ਭਾਈ ਸਾਹਿਬ ਕੀ ਪੜ੍ਹਨ ਲੱਗ ਪਏ? ਇਹ ਬਾਪੂ ਸਾਰਾ ਇਹਦੇ ਵਿੱਚ ਹੀ ਹੈ, ਬਾਪੂ ਦੀ ਪਹਿਚਾਣ ਗੁਰੂ ਅੰਗਦ ਦੇਵ ਜੀ ਨੇ ਦਿੱਤੀ ਹੈ। ਇਹ ਜ਼ਰੂਰੀ ਹੈ। ਕੌਮਾਂਤਰੀ ਮਾਂ ਬੋਲੀ ਦਿਵਸ ਦੇ ਸੰਬੰਧ ਵਿੱਚ ਮੈਂ ਤੁਹਾਡੇ ਨਾਲ ਇਹ ਇਹ ਸ਼ੇਅਰ ਕਰ ਰਿਹਾ। ਫਿਰ ਕਹਿੰਦੇ ਨੇ ਸੱਸੇ ਪੈਰ ਬਿੰਦੀ ਛਾ ਬੋਲੇ, ਖੱਖੇ ਪੈਰ ਬਿੰਦੀ ਖਾ ਬੋਲੇ, ਗੱਗੇ ਪੈਰ ਬਿੰਦੀ ਗਾ ਬੋਲੇ, ਜੱਜੇ ਪੈਰ ਬਿੰਦੀ ਜ਼ਾ ਬੋਲੇ, ਫੱਫੇ ਪੈਰ ਬਿੰਦੀ ਫਾ ਬੋਲੇ ਤੇ ਲੱਲੇ ਪੈਰ ਬਿੰਦੀ ਲਾ ਬੋਲੇ। ਇਹਦੇ ਬਾਰੇ ਸਾਡੇ ਬੱਚਿਆਂ ਨੂੰ, ਸਾਡੀਆਂ ਭੈਣਾਂ ਨੂੰ, ਜਿਨ੍ਹਾਂ ਦੇ ਬੱਚੇ ਸਕੂਲ ਪੜ੍ਹਦੇ ਨੇ, ਉੱਥੇ ਟੀਚਰਾਂ ਨੂੰ ਇਹ ਆਉਣਾ ਚਾਹੀਦਾ। ਇਹ ਤੇ ਇਹ ਹੋ ਗਿਆ, ਅੱਗੇ ਮੁਹਾਰਨੀ ਹੈ, ਠੀਕ ਹੈ ਜੀ। ਜਿਹੜਾ ਮੈਂ ਹਮੇਸ਼ਾ ਬੇਨਤੀ ਕਰਦਾ, ਨਿਆਣੇ ਸਾਡੇ ਇੰਨੀਆਂ ਇੰਨੀਆਂ ਫੀਸਾਂ ਦਿੰਦੇ, ਉਹ ਸਕੂਲ ਵਾਲਿਓ ਬੇਨਤੀ ਕਰਦਾ, ਪੰਜਾਬੀ ਦੇ ਦੇ ਟੀਚਰ ਜੇ ਨਹੀਂ ਤੁਹਾਡੇ ਕੋਲ ਤੇ ਰੱਖ ਲਓ, ਜੇ ਨਹੀਂ ਤੇ ਰੱਖ ਲਓ, ਉਹ ਪੜ੍ਹਾਉਣ ਕੱਕਾ ਮੁਕਤਾ ਕਾ ਕੰਨਾ, ਕੇ ਸਿਹਾਰੀ ਕੀ ਬਿਹਾਰੀ, ਕੂ ਅੰਕੜ ਕੂ ਦਲੈਂਕੜ, ਕੇ ਲਾਮ ਕੈ ਦਲਾਵਾਂ, ਕੇ ਹੋੜਾ ਕੋ ਕਨੋੜਾ, ਕੰਗ ਟਿੱਪੀ ਕਾਂ ਬਿੰਦੀ। ਇਹ ਇਦਾਂ ਪੜ੍ਹਾਉਣ ਵਾਸਤੇ। ਨਹੀਂ ਤੇ ਕਦੀ ਕਦੀ ਮੈਨੂੰ ਸੱਦ ਲਿਆ ਕਰੋ, ਮੈਂ ਕਈ ਥਾਂ ਤੇ ਜਾ ਕੇ ਕਲਾਸ ਵੀ ਲਾਈ ਹੈ, ਬਾਹਰ ਵੀ ਲਾਈ ਸੀ ਕੈਨੇਡਾ, ਠੀਕ ਹੈ। ਚੰਗੀ ਗੱਲ ਹੈ, ਕੁਝ ਸਿੱਖਿਆ ਹੋਏਗਾ ਵੀ ਮਾਫ ਕਰ ਦੇਣਾ। ਮੈਂ ਸਕੂਲਾਂ ਵਿੱਚ ਜਾ ਕੇ ਦੇਖਿਆ, ਮੇਰੀਆਂ ਭੈਣਾਂ ਬੱਚੀਆਂ ਪੰਜਾਬੀ ਨਹੀਂ ਆਉਂਦੀ ਬਹੁਤੀ ਕਈਆਂ ਨੂੰ। ਰਹਿੰਦੇ ਅਸੀਂ ਪੰਜਾਬ ਵਿੱਚ, ਖਾਂਦੇ ਅਸੀਂ ਪੰਜਾਬ ਵਿੱਚ, ਧਰਤੀ ਸਾਡੀ ਪੰਜਾਬ ਦੇ ਵਿੱਚ। ਮੈਂ ਸਾਰੀ ਮੈਨੇਜਮੈਂਟ ਸਕੂਲਾਂ ਦੀ, ਪ੍ਰਿੰਸੀਪਲ ਸਾਹਿਬ ਜਿਹੜੇ ਮਰਜ਼ੀ ਸਕੂਲ ਭਾਈ, ਆਪਣੇ ਸਕੂਲਾਂ ਵਿੱਚ ਪੰਜਾਬੀ ਲਗਾਓ, ਸਰਕਾਰ ਨੇ ਵੀ ਕਿਹਾ।
ਸਾਡੇ ਗੁਰੂ ਗ੍ਰੰਥ ਸਾਹਿਬ ਨੇ ਵੀ ਕਿਹਾ, ਹਾਏ ਹਾਏ, ਬਾਬੇ ਫਰੀਦ ਦਾ ਜਦੋਂ ਸ਼ਬਦ ਪੜ੍ਹੀਦਾ ਨਾ, ਓਹੋ, ਸ਼ੱਕਰ ਖੰਡ ਇਹਨੂੰ ਕਹਿੰਦੇ ਨੇ ਪੰਜਾਬੀ ਬਾਬੇ ਫਰੀਦ ਦੀ। ਕੱਲੇ ਅਸੀਂ ਇਹ ਸਿੱਖਾਂ ਦੀ ਬੋਲੀ ਨਹੀਂ ਕੱਲੀ, ਮੁਸਲਮਾਨਾਂ ਦੀ ਵੀ ਹੈ। ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਂਝਾ, ਦੁੱਧ ਸਭੇ ਵਾਤੋਂ ਮਿੱਠੀਆਂ, ਰੱਬ ਨਾ ਪੁੱਜਣ ਤੁਧ ਰੁੱਖੀ ਸੁੱਕੀ, ਖਾਏ ਕੇ ਠੰਡਾ ਪਾਣੀ ਵੀ। ਪੰਜ ਛੇ ਸੌ ਸਾਲ ਪਹਿਲਾਂ ਕਿੰਨੀਆਂ ਸੋਹਣੀਆਂ ਸੋਹਣੀਆਂ ਸਤਰਾਂ ਲਿਖ ਦਿੱਤੀਆਂ, ਵਾਕ ਲਿਖ ਦਿੱਤੇ। ਬਾਬਿਆਂ ਨੂੰ ਯਾਦ ਕਰੋ, ਬਾਬਿਆਂ ਦੀ ਬੋਲੀ ਸਕੂਲਾਂ ਵਿੱਚ ਪੜ੍ਹਾਓ ਭਾਈ। ਜਿਹੜੇ ਨਹੀਂ ਪੜ੍ਹਾਉਂਦੇ ਭਾਈ, ਸਰਕਾਰ ਨੂੰ ਬੇਨਤੀ ਕਰਦਾ ਉਹਨਾਂ ਨੂੰ ਪੁੱਛੋ ਕਿਉਂ ਨਹੀਂ ਪੜ੍ਹਾਉਂਦੇ, ਨਿਆਣੇ ਸਾਡੇ ਵਾਂਝੇ ਨਾ ਰਹਿ ਜਾਣ। ਸਾਡੇ ਪੰਜਾਬ ਨਾਲੋਂ ਬਾਹਰਲੇ ਮੁਲਕਾਂ ਵਿੱਚ ਜ਼ਿਆਦਾ ਪਿਆਰ ਕਰਦੇ ਨੇ ਪੰਜਾਬੀ ਨਾਲ। ਵੀਕਐਂਡ ਤੇ ਐਤਵਾਰ ਨੂੰ ਗੁਰਦੁਆਰਿਆਂ 'ਚ ਕਲਾਸ ਲੱਗਦੀ, ਆਪਾਂ ਇੱਥੇ ਲਾਈਆਂ ਸੀ, ਪਰ ਬਾਅਦ ਵਿੱਚ ਕੋਈ ਕਿਸੇ ਨੇ ਰਿਸਪੌਂਸ ਨਹੀਂ ਦਿੱਤਾ, ਕਿਉਂਕਿ ਫ੍ਰੀ ਵਾਲੀ ਚੀਜ਼ ਨੂੰ ਕਿਹੜਾ ਕਦਰ ਕਰਦਾ ਹੈ ਜੀ। ਠੀਕ ਹੈ ਨਾ? ਪੰਜ ਪੰਜ ਦਸ ਦਸ ਹਜ਼ਾਰ ਫੀਸ ਦੇ ਕੇ ਤੇ ਪੜ੍ਹਾਈ ਚੰਗੀ ਲੱਗਦੀ ਹੈ, ਫ੍ਰੀ ਫਰੂ ਦੇ ਵਿੱਚ ਕਹਿੰਦੇ ਇੱਦਾਂ ਹੀ ਹੈ। ਗੁਰਦੁਆਰੇ ਦਾ ਭਾਈ ਇੱਦਾਂ ਹੀ ਹੈ, ਭਾਵੇਂ ਉਹ ਗ੍ਰੈਜੂਏਸ਼ਨ ਕਿਉਂ ਨਾ ਕੀਤੀ, ਉਹ ਇੱਦਾਂ ਹੀ ਸਮਝਦੇ ਨੇ। ਚਲੋ ਖੈਰ, ਆਪਣੀ ਸੋਚ ਹੈ, ਜੇ ਕਿਸੇ ਨੂੰ ਸਮਝ ਲੱਗ ਜਾਏਗੀ ਤੇ ਫਾਇਦਾ ਲੈ ਲਏਗਾ। ਮੈਂ ਬੇਨਤੀ ਇਹ ਕਰ ਰਿਹਾ ਸੀ, ਕੌਮਾਂਤਰੀ ਪੰਜਾਬੀ ਮਾਂ ਬੋਲੀ ਦਿਵਸ ਦੇ ਸੰਬੰਧ ਵਿੱਚ ਵਿਚਾਰ ਕਰਦਾ ਪਿਆ। ਬੜੀਆਂ ਸੋਹਣੀਆਂ ਸੋਹਣੀਆਂ ਲਾਈਨਾਂ ਨੇ, ਸੋ ਮੈਂ ਰਿਕਾਰਡਿੰਗ ਦੇ ਬਾਅਦ ਵਿੱਚ ਕਰਨੀ ਸੀ, ਪਰ ਮੈਂ ਸੋਚਿਆ ਵੀ ਇਹ ਤੇ ਗੁਰੂਆਂ ਦੀ ਹੈ ਇਹ ਬੋਲੀ, ਆਪਾਂ ਇਹਦੇ ਵਿੱਚ ਹੀ ਕਿਉਂ ਨਾ ਕਰੀਏ, ਸਾਨੂੰ ਕਰਨੀ ਚਾਹੀਦੀ ਹੈ। ਬਹੁਤ ਪਿਆਰਾ ਕਿਸੇ ਨੇ ਲਾਈਨਾਂ ਲਿਖੀ ਹੈ, ਮੈਂ ਤੁਹਾਨੂੰ ਸੁਣਾਉਣਾ, ਸੁਣੋ ਬੜੇ ਪਿਆਰ ਨਾਲ। ਤੇ ਜਿਹੜਾ ਜੀ ਆਪਣੇ YouTube ਦੇ ਤੇ Facebook ਤੇ ਦੇਖੇਗਾ, ਅੱਗੇ ਸ਼ੇਅਰ ਕਰ ਦਿਓ ਜੇ ਚੰਗਾ ਲੱਗੇ। ਠੀਕ ਹੈ ਜੀ, ਜੇ ਕੋਈ ਗਲਤ ਲੱਗੇ ਤੇ ਮੈਂ ਸਹੀ ਕਰ ਲਾਂਗਾ, ਮੈਨੂੰ ਦੱਸ ਦਿਓ ਕਮੈਂਟ ਕਰਕੇ। ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਤੂੰ ਲੈਣਾ ਪੰਜਾਬੀ ਦਾ ਨਾਂ ਛੱਡ ਦੇ। ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਤੂੰ ਲੈਣਾ ਪੰਜਾਬੀ ਦਾ ਨਾਂ ਛੱਡ ਦੇ। ਗੋਦੀ ਜਿਹਦੀ ਵਿੱਚ ਪਲ ਕੇ ਜਵਾਨ ਹੋਇਓ, ਗੋਦੀ ਜਿਹਦੀ ਵਿੱਚ ਪਲ ਕੇ ਜਵਾਨ ਹੋਇਓ, ਉਹ ਮਾਂ ਛੱਡ ਦੇ ਤੇ ਗਰਾਂ ਛੱਡ ਦੇ। ਜੇ ਪੰਜਾਬੀ ਪੰਜਾਬੀ ਹੀ ਕੂਕਣਾ ਈ, ਜੇ ਪੰਜਾਬੀ ਪੰਜਾਬੀ ਕੂਕਣਾ ਈ, ਜਿੱਥੇ ਖਲਾ ਖਲੋਤਾ ਉਹ ਥਾਂ ਛੱਡ ਦੇ। ਮੈਨੂੰ ਇੰਜ ਲੱਗਦਾ ਲੋਕੀ ਆਖਦੇ ਨੇ ਤੂੰ ਪੁੱਤਰਾ ਆਪਣੀ ਮਾਂ ਛੱਡ ਦੇ। ਪੰਜਾਬੀ ਬੋਲੀ ਨੂੰ ਛੱਡਣਾ ਜਿਹੜੀ ਹੈ ਉਹ ਮਾਂ ਨੂੰ ਛੱਡਣ ਦੇ ਬਿਲਕੁਲ ਬਰਾਬਰ ਹੈ। ਧਿਆਨ ਦੇਣਾ, ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਇਹ ਬਾਣੀ ਪੜ੍ਹਦੇ ਆ ਪੈਂਤੀ ਅੱਖਰੀ ਹੈ ਇਹ। ਫਿਰ ਦੇਖੋ, ਆਪਾਂ ਹਮੇਸ਼ਾ ਗੱਲ ਕਰਦੇ ਹਾਂ ਗ੍ਰੰਥ ਤੇ ਪੰਥ ਦੀ ਸੇਵਾ, ਤੇ ਜਿਹਨੂੰ ਵਿਆਕਰਨ ਦਾ ਨਹੀਂ ਪਤਾ ਹੋਏਗਾ, ਜਿਹੜੇ ਨਿਆਣੇ ਨੂੰ ਵਿਆਕਰਨ ਦਾ ਨਹੀਂ ਪਤਾ, ਜਪਜੀ ਸਾਹਿਬ ਸਾਰੇ ਕਰਦੇ ਨੇ, ਵਿਆਕਰਨ ਦਾ ਪਤਾ, ਗੁੱਸਾ ਨਾ ਕਰਿਓ।
ਅਖੌਤਾਂ ਦਾ ਪਤਾ ਹੈ? ਠੀਕ ਹੈ ਜੀ, ਅਖੌਤਾਂ ਦਾ ਪਤਾ ਹੈ, ਮੁਹਾਵਰਿਆਂ ਦਾ ਪਤਾ? ਮੇਰੀਆਂ ਭੈਣਾਂ ਜਿਹੜੇ ਮੇਰੀ ਵੀ ਏਜ ਦੀਆਂ ਮੇਰੀਆਂ ਭੈਣਾਂ ਨੇ ਜਾਂ ਮੇਰੇ ਤੋਂ ਛੋਟੀਆਂ ਵੀ, ਅਖੌਤਾਂ ਦਾ ਪਤਾ ਹੈ, ਕਹਾਵਤਾਂ ਦਾ ਪਤਾ ਹੈ, ਮੁਹਾਵਰਿਆਂ ਦਾ ਪਤਾ ਹੈ, ਕਹਾਵਤਾਂ ਦਾ ਪਤਾ ਹੈ, ਲੋਰੀਆਂ ਦਾ ਪਤਾ ਹੈ? ਲੋਰੀਆਂ ਦਾ, ਜਿਹੜੀ ਦਾਦੀ ਨੂੰ ਲੋਰੀਆਂ ਨਹੀਂ ਆਉਂਦੀਆਂ, ਕਾਹਦੀ ਦਾਦੀ ਗੁਸਤਾਖੀ ਮਾਫ। ਜਿਹੜੀ ਨਾਨੀ ਲੋਰੀਆਂ ਭੁੱਲ ਗਈ, ਕਾਹਦੀ ਕਾਹਦੀ ਪੰਜਾਬਣ ਉਹ? ਜਿਹੜਾ ਪਿਓ ਆਪਣੇ ਪੁੱਤ ਨੂੰ ਸਿਖਾਈ ਨਹੀਂ ਸਕਿਆ, ਊੜਾ ਐੜਾ ਹੀ ਨਹੀਂ ਪੜ੍ਹਾ ਸਕਿਆ, ਮਾਫ ਕਰ ਦੇਣਾ। ਤੇ ਉਹ ਫਿਰ ਉਹਨੂੰ ਮਾਫ ਨਹੀਂ ਕਰੇਗਾ ਇਤਿਹਾਸ, ਉਹਨੂੰ ਮਾਫ ਨਹੀਂ ਕਰੇਗਾ ਗੁਰੂ, ਉਹਨੂੰ ਮਾਫ ਨਹੀਂ ਕਰੇਗੀ ਧਰਤੀ, ਉਹਨੂੰ ਮਾਫ ਨਹੀਂ ਕਰੇਗੀ ਪੰਜਾਬੀ ਬੋਲੀ। ਸਤਾਰਾਂ ਨਵੰਬਰ ਉੱਨੀ ਸੌ ਨੜਿਨਵੇਂ ਯੂਨੈਸਕੋ ਦੀ ਸੰਸਾਰ ਪੱਧਰ ਦੀ ਮੀਟਿੰਗ, ਉਹਦੇ ਵਿੱਚ ਮਤਾ ਪਾਸ ਕੀਤਾ ਵੀ ਸਾਰੇ ਆਪਣੀ ਆਪਣੀ ਮਾਂ ਬੋਲੀ ਨੂੰ ਗਾਵੋ ਇੱਕੀ ਫਰਵਰੀ ਨੂੰ। ਤੇ ਆਪਾਂ ਗਾ ਰਹੇ ਹਾਂ, ਆਪਣਾ ਫਰਜ਼ ਅਦਾ ਕਰ ਰਹੇ ਹਾਂ ਅੰਤਰਰਾਸ਼ਟਰੀ ਪੱਧਰ ਤੇ। ਸੋ ਸੋਲਾਂ, ਮਾਫ ਕਰਨਾ, ਉੱਨੀ ਸੌ ਸਤਾਹਠ ਦੇ ਵਿੱਚ ਸੰਵਿਧਾਨ ਮੁਤਾਬਕ ਮਾਂ ਬੋਲੀ ਨੂੰ ਰਾਜ ਭਾਸ਼ਾ ਦਾ ਦਰਜਾ ਮਿਲਿਆ, ਪਰ ਯੂਨੈਸਕੋ ਮੁਤਾਬਕ ਇਹ ਜਿਹੜੀ ਰੈਗੂਲਰ ਮਤਲਬ ਇਹਨੂੰ ਮਨਾਉਣ ਦਾ ਜਿਹੜਾ ਹੈ ਪੱਕਾ, ਇਹ ਆਪਣਾ ਸਤਾਰਾਂ ਨਵੰਬਰ ਉੱਨੀ ਸੌ ਨੜਿਨਵੇਂ ਨੂੰ ਫੈਸਲਾ ਕੀਤਾ ਗਿਆ। ਤੇ ਫਿਰ ਇਹ ਸਾਡੀ ਪੰਜਾਬੀ ਬੋਲੀ ਉਹਨਾਂ ਬੋਲੀਆਂ ਦੇ ਵਿੱਚੋਂ ਹੈ ਜਿਹੜੀਆਂ ਬੋਲੀਆਂ ਦੇ ਅਲੋਪ ਹੋਣ ਦਾ ਖਤਰਾ ਵੀ ਹੈ। ਧਿਆਨ ਦੇਣਾ, ਖਤਰਾ। ਆਪਾਂ ਆਪਾਂ ਕਹਿ ਤੇ ਦਿੰਦੇ ਹਾਂ, ਸਾਡੇ ਪ੍ਰਚਾਰਕ ਵੀ ਕਹਿੰਦੇ ਨੇ, ਵੱਡੇ ਵੱਡੇ ਵਿਦਵਾਨ ਵੀ ਕਹਿੰਦੇ ਨਹੀਂ ਨਹੀਂ ਇਹ ਨਹੀਂ ਹੋ ਸਕਦਾ, ਕਿਉਂਕਿ ਜਦੋਂ ਅਸੀਂ ਗ੍ਰੰਥ ਨਾਲੋਂ ਟੁੱਟ ਗਏ, ਆਪੇ ਹੀ ਆਪਣੀ ਮਾਂ ਬੋਲੀ ਤੋਂ ਟੁੱਟ ਗਏ। ਜਦੋਂ ਅਸੀਂ ਪੰਜਾਬੀ ਨਹੀਂ ਬੋਲਦੇ, ਆਪਣੀ ਮਾਂ ਬੋਲੀ ਤੋਂ ਟੁੱਟ ਗਏ। ਅਸੀਂ ਅੰਗਰੇਜ਼ੀ ਵਿੱਚ ਬੋਲਣਾ ਪਸੰਦ ਕਰਦੇ ਹਾਂ, ਮੈਂ ਵੀ, ਤੁਸੀਂ ਵੀ, ਠੀਕ ਹੈ ਜੀ। ਅਖਬਾਰ ਸਾਡੇ ਘਰ ਅੰਗਰੇਜ਼ੀ ਦੀ ਪਈ ਹੈ, ਮਾਫ ਕਰਨਾ, ਅੰਗਰੇਜ਼ੀ ਦੀਆਂ ਕਿਤਾਬਾਂ ਦਸ ਨੇ ਤੇ ਪੰਜਾਬੀ ਦੀ ਮਸਾਂ ਨੁੱਕਰ ਚੋਂ ਇੱਕ ਲੱਭਦੀ ਹੈ। ਕਿੰਨੇ ਕੁ ਰਸਾਲੇ ਪਏ ਨੇ ਸਾਡੇ ਮੇਜ਼ ਤੇ ਜਿੱਥੇ ਪ੍ਰਾਹੁਣੇ ਬਹਿੰਦੇ ਨੇ, ਠੀਕ ਹੈ, ਉੱਥੇ ਤੇ ਹੋਰ ਕੁਛ ਤੇ ਬੜੀਆਂ ਚਮਕੀਆਂ ਚੀਜ਼ਾਂ ਰੱਖੀਆਂ ਨੇ। ਪੰਜਾਬੀ ਦੀ ਅਖਬਾਰ ਵੀ ਮੇਜ਼ ਤੇ ਪਈ ਹੈ ਜਿੱਥੇ ਗੈਸਟ ਬਹਿੰਦੇ ਨੇ। ਕੋਈ ਪੰਜਾਬੀ ਦਾ ਰਸਾਲਾ ਪਿਆ, ਗੁਰਮਤਿ ਪ੍ਰਕਾਸ਼ ਪਿਆ, ਕੋਈ ਕੋਈ ਕਿਸੇ ਤਰ੍ਹਾਂ ਦੀ ਪੰਜਾਬੀ ਪੁਸਤਕ ਸਾਤ ਸਾਹਿਤ ਵਾਲੀ ਪਈ ਹੈ? ਜੇ ਪਈ ਹੈ ਤੇ ਬੜੀ ਚੰਗੀ ਗੱਲ ਹੈ, ਤੇ ਮਾਫ ਕਰ ਦੇਣਾ, ਗੁੱਸਾ ਨਾ ਕਰਿਓ, ਸੱਚ ਕਵਾਂਗਾ। ਜਿਨ੍ਹਾਂ ਨੇ ਘਰ ਦੇ ਬਾਹਰ ਨਾ ਹੀ ਅੰਗਰੇਜ਼ੀ 'ਚ ਲਿਖਾਇਆ ਤੇ ਪੰਜਾਬੀ ਦੇ ਪੁੱਤ ਕਦੋਂ ਕਹਿੰਦੇ ਅੰਗਰੇਜ਼ਾਂ ਦੇ ਖਾਓ, ਮਾਫ ਕਰ ਦੇਣਾ, ਮਾਫ ਕਰ ਦੇਣਾ। ਮਾਂ ਨੂੰ ਭਾਵੇਂ ਉਹ ਨੁੱਕਰ ਚ ਲਾਇਆ ਹੋਵੇ, ਤੀਜੇ ਚੌਥੇ ਨੰਬਰ ਤੇ ਮਾੜਾ ਜਿਹਾ ਲਿਖਿਆ ਹੋਵੇ ਕਿਸੇ ਨੇ, ਉਹ ਵੀ ਨਹੀਂ ਲਿਖਿਆ। ਠੀਕ ਹੈ, ਸਾਡੀ ਮਾਂ ਬੋਲੀ ਪੰਜਾਬੀ ਤੇ ਅਸੀਂ ਜਿਹੜਾ ਨਾਮ ਆਪਣਾ ਬੜੇ ਫਕਰ ਦੇ ਨਾਲ ਜਿਹੜਾ ਘਰ ਦੇ ਬਾਹਰ ਲਾਇਆ, ਉਹ ਤੇ ਅਸੀਂ ਅੰਗਰੇਜ਼ੀ ਦੇ ਵਿੱਚ ਲਾਇਆ। ਤੇ ਘਰ ਦੇ ਵਿੱਚ ਇੱਕ ਪੰਜਾਬੀ ਮਾਂ, ਪੰਜਾਬੀ ਪਿਓ ਆਪਣੇ ਧੀ ਪੁੱਤ ਨੂੰ ਕਹਿੰਦਾ, ਉੱਠ ਕੇ ਕਹਿੰਦਾ, ਉਠੋ ਬੇਟਾ ਜੀ, ਉਠੋ, ਆਪ ਉਠੋ, ਗੁੱਡ ਮਾਰਨਿੰਗ। ਹੈਂ, ਉਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਵੀ ਸਤਿ ਸ੍ਰੀ ਅਕਾਲ ਵੀ ਕੋਈ ਸਾਡਾ ਸੀ। ਉਹਨੂੰ ਤੇ ਕਹਿ ਦਿੱਤਾ good morning, good morning, good morning, ਉਹ ਗੁੱਡ ਮਾਰਨਿੰਗ ਹੀ ਕਰੀ ਜਾਂਦਾ। ਉਹਨੂੰ ਬੋਲੋ ਵੀ ਫਤਿਹ ਬੁਲਾ, ਵਾਹਿਗੁਰੂ ਜੀ ਕਾ ਖਾਲਸਾ, ਗੁਰੂ ਗੋਬਿੰਦ ਸਿੰਘ ਦਾ ਪੁੱਤ ਹੈ ਕਿ ਕਿਸੇ ਹੋਰ ਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ, ਰਾਮ ਰਾਮ ਆਖੋ, ਐਦਾਂ ਬੋਲ। ਤੇ ਫਿਰ ਜਿਹੜਾ ਐਦਾਂ ਨਹੀਂ ਬੋਲਦਾ ਤੇ ਉਹ ਮੇਰੇ ਵਾਂਗੂ ਕਿਧਰੇ ਜਾ ਕੇ ਪ੍ਰਚਾਰ ਕਰੀ ਜਾਏ, ਮਾਂ ਬੋਲੀ ਪੰਜਾਬੀ ਨਾਲ ਪਿਆਰ ਕਰੋ। ਅੱਜ ਜਾਣਾ ਮੈਂ ਕਿਤੇ, ਮੈਨੂੰ ਆਇਆ ਕਿਤੋਂ ਸੱਦਾ ਆਇਆ, ਬੜੇ ਬੜੇ ਵਿਦਵਾਨ ਉੱਥੇ ਜਾਣੇ ਨੇ, ਸਾਨੂੰ ਵੀ ਗਰੀਬਾਂ ਨੂੰ ਚਲੋ ਮੰਗਾਏ, ਜਾਵਾਂਗੇ, ਕੁਛ ਵਿਚਾਰ ਦੇਵਾਂਗੇ। ਤੇ ਮੈਂ ਤੇ ਉੱਥੇ ਸਾਫ਼ ਕਹਿਣਾ ਹੁੰਦਾ ਵੀ ਜਿੰਨੇ ਆਪਾਂ ਆਏ ਆ, ਗੁੱਸਾ ਵਿਦਵਾਨ ਹੋ ਤੁਸੀਂ, ਮੈਂ ਨਮਸਕਾਰਾਂ ਕਰਦਾ। ਜੇ ਤੁਹਾਡੇ ਘਰ ਵਿੱਚ ਪੰਜਾਬੀ ਦੀਆਂ ਅਖਬਾਰਾਂ ਹੈਗੀਆਂ ਨੇ, ਅੰਗਰੇਜ਼ੀ ਵੀ ਪੜ੍ਹੋ, ਮੈਂ ਕਿਹੜਾ ਕਹਿੰਦਾ ਨਾ ਪੜ੍ਹੋ। ਫਸਟ ਪੰਜਾਬੀ, ਤੁਹਾਡੇ ਘਰ ਦੇ ਬਾਹਰ ਤੁਹਾਡਾ ਨੇਮ ਪਲੇਟ ਪੰਜਾਬੀ, ਤੁਹਾਡੇ ਘਰ ਕੋਈ ਲਾਇਬ੍ਰੇਰੀ ਹੈਗੀ ਹੈ ਜਿੱਥੇ ਕਿਤਾਬਾਂ ਥੋੜ੍ਹੀਆਂ ਪੰਜ ਸੱਤ ਵੀਹ, ਉਹ ਤੇ ਕਹਿੰਦਾ ਵੀ ਇਹਨੂੰ ਰੱਦੀ 'ਚ ਵੇਚ ਦਿਓ, ਇਹ ਕੋਲੋਂ ਕੰਮ ਦੀਆਂ ਨੇ। ਠੀਕ ਹੈ ਵੀ ਹੁਣ ਕੱਲੀਆਂ ਕਿਤਾਬਾਂ ਰੱਖਣ ਨਾਲ ਵੀ ਨਹੀਂ ਕੁਝ ਬਣਨਾ, ਉਹਨਾਂ ਨੂੰ ਪੜ੍ਹਨਾ ਵੀ ਪੈਣਾ। ਠੀਕ ਹੈ ਜੀ, ਪੜ੍ਹਨਾ ਵੀ ਪੈਣਾ। ਇਸ ਕਰਕੇ ਇਸ ਪੰਜਾਬੀ ਮਾਂ ਬੋਲੀ ਦੇ ਨਾਲ ਪਿਆਰ ਕਰੀਏ। ਇੱਕ ਸੌ ਤੇਤੀ ਦੇਸ਼ਾਂ ਦੇ ਵਿੱਚ ਲਗਭਗ ਗਿਆਰਾਂ ਕਰੋੜ ਲੋਕ ਇਹਨੂੰ ਜਿਹੜਾ ਹੈ ਇਹ ਬੋਲਦੇ ਨੇ। ਕੈਨੇਡਾ ਵਿੱਚ ਦੇਖਣਾ ਪੰਜਾਬੀ ਦਾ ਕਿੰਨਾ ਸਤਿਕਾਰ ਹੈ, ਸਾਡੇ ਹਿੰਦੁਸਤਾਨ ਵਿੱਚ ਓਨਾ ਨਹੀਂ, ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਹੈ, ਉਹਨਾਂ ਨੇ ਸਮਝ ਲਿਆ। ਸੋ ਮੈਂ ਬੇਨਤੀ ਕਰ ਰਿਹਾ ਸੀ, ਬਾਹਰ ਵੀ ਰੱਜ ਕੇ ਇਹ ਪੰਜਾਬੀ ਬੋਲੀ ਬੋਲੀ ਜਾਂਦੀ ਹੈ। ਹੁਣ ਮੈਂ ਥੋੜ੍ਹੀਆਂ ਜਿਹੀਆਂ ਤੁਹਾਡੇ ਨਾਲ ਸ਼ਬਦ ਸਾਂਝੇ ਕਰਨੇ ਨੇ, ਕਿਤੇ ਬਹੁਤ ਸੋਹਣੇ ਲਿਖੇ ਹੋਏ ਨੇ, ਕਈ ਵਾਰ ਯਾਦ ਨਹੀਂ ਰਹਿੰਦਾ, ਆਪਾਂ ਬੋਲਦੇ ਵੀ ਹਾਂ ਵੀ ਉਹ ਕਿਧਰੇ ਰਹਿ ਨਾ ਜਾਣ। ਮੈਂ ਨੋਟ ਕੀਤੇ ਨੇ ਠੇਠ ਪੰਜਾਬੀ, ਮੈਂ ਤੁਹਾਨੂੰ ਅਕਸਰ ਕਥਾ ਕਰਦਾ ਕਹਿੰਦਾ ਮੈਂ ਠੇਠ ਪੰਜਾਬੀ 'ਚ ਲੱਗਾ ਬੋਲਣ, ਤੇ ਉਹ ਠੇਠ ਅੱਖਰ ਸੁਣੋ ਕਿੰਨੇ ਵਧੀਆ ਨੇ, ਤੇ ਜਿਹੜੇ ਖਰਾਬ ਕੀਤੇ ਨੇ ਉਹ ਵੀ ਮੈਂ ਤੁਹਾਡੇ ਨਾਲ ਸਾਂਝੇ ਕਰਦਾ। ਤੇਜ਼ ਪੜ੍ਹਾਂਗਾ, ਬਹੁਤ ਜ਼ਿਆਦੇ ਨੇ, ਮਤਲਬ ਪਤਾ ਲੱਗ ਜਾਏਗਾ। ਹੁਣ ਬਾਹਰ ਕੋਈ ਸੁਣਨ ਵਾਲਾ ਇਹ ਨਾ ਕਿ ਵੀ ਬਾਬੇ ਨੇ ਕਿਹੜਾ ਪੰਜਾਬੀ ਦਾ ਪੀੜ ਲਾਤਾ, ਤੇ ਮੇਰੇ ਨਾਲ ਵਿਚਾਰ ਕਰ ਲਿਓ। ਪੰਜਾਬੀ ਦਾ ਪੀੜ ਸਾਡੇ ਪਿਓ ਗੁਰੂ ਨਾਨਕ, ਗੁਰੂ ਅੰਗਦ ਪਾਤਸ਼ਾਹ ਨੇ ਪਹਿਲਾਂ ਹੀ ਸਾਢੇ ਪੰਜ ਸੌ ਸਾਲ ਲਾ ਦਿੱਤਾ। ਤੁਹਾਨੂੰ ਪਤਾ ਹੈ ਗੁਰੂ ਜਦੋਂ ਹਮਾਂਜੂ ਆਇਆ ਸੀ ਨਾ, ਮਤਲਬ ਜਿਹਨੂੰ ਕਹਿੰਦੇ ਨੇ ਤਲਵਾਰ ਕੱਢਣ ਲੱਗਾ, ਤੇ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਕਹਿੰਦਾ ਮੇਰੇ ਨਾਲ ਗੱਲਬਾਤ ਕਰੋ, ਤੇ ਉਹ ਬੱਚਿਆਂ ਨੂੰ ਪੜ੍ਹਾਉਂਦੇ ਪਏ ਸੀ ਉਦੋਂ ਪੰਜਾਬੀ।
ਕਲਾਸ ਲੱਗੀ ਸੀ ਗੁਰੂ ਅੰਗਦ ਦੇਵ ਪਾਤਸ਼ਾਹ ਦੇ, ਨਿਆਣੇ ਬੈਠੇ ਸੀ ਤੇ ਉਹ ਹਮਾਯੂੰ ਮਹਾਰਾਜ ਪੜ੍ਹਾਉਂਦੇ ਪਏ ਨੇ, ਪਹਿਲਾਂ ਉਹਨਾਂ ਦਾ ਉਹ ਕੰਮ। ਹਮਾਯੂੰ ਕਹਿੰਦਾ ਮੈਂ ਰਾਜਾ ਬਾਦਸ਼ਾਹ, ਮੇਰੇ ਵੱਲ ਦੇਖਿਆ ਹੀ ਨਹੀਂ ਇਹਨੇ ਫਕੀਰ ਨੇ, ਤੇ ਤਲਵਾਰ ਕੱਢਣ ਲੱਗ ਪਿਆ ਸੀ ਮਤਲਬ ਵਾਰ ਕਰਨ ਦੇ ਲਈ। ਮਤਲਬ ਇੰਨਾ ਪਿਆਰ ਸੀ ਗੁਰੂ ਅੰਗਦ ਦੇਵ ਜੀ ਨਾਲ ਪੰਜਾਬੀ ਨਾਲ, ਇਸ ਗੁਰਮੁਖੀ ਦੇ ਨਾਲ। ਉਹਨਾਂ ਨੇ ਪਰਵਾਹ ਨਹੀਂ ਕੀਤੀ ਹਿੰਦੁਸਤਾਨ ਦੇ ਬਾਦਸ਼ਾਹ, ਨਹੀਂ ਤੇ ਕੋਈ ਕਹਿੰਦਾ ਕਲਾਸ ਨੂੰ ਚਲੋ ਬੱਚਿਓ ਬਾਹਰ ਤੇ ਮੈਂ ਮਿਲ ਕੇ ਆਵਾਂ ਬਾਦਸ਼ਾਹ ਨੂੰ। ਇਹ ਪਿਓ ਨੇ ਸਿਖਾਇਆ। ਜੇ ਕਿਸੇ ਨੂੰ ਕੋਈ ਸ਼ੱਕ ਹੋਵੇ ਨਾ ਵੀ ਇਹ ਕੀ ਬੋਲਦੇ ਪਏ ਨੇ ਸਵੇਰੇ ਸਵੇਰੇ, ਮੇਰੇ ਨਾਲ ਗੱਲ ਕਰ ਲਵੇ ਬੜੇ ਪਿਆਰ ਦੇ ਨਾਲ। ਹਾਂਜੀ, ਠੇਠ ਪੰਜਾਬੀ ਦੇ ਵਿੱਚ ਕਿੰਨੀਆਂ ਸੋਹਣੀਆਂ ਸਤਸੰਗਤ ਜੀ, ਮਤਲਬ ਅੱਖਰ ਸੀ ਨਵਾਂ ਨਕੋਰ, ਟਾਵਾਂ ਟਾਵਾਂ, ਵਿੰਗ ਤੜਿੰਗਾ, ਹੱਕਾ ਬੱਕਾ, ਯੱਕੜ ਵੱਢਣਾ, ਵੇਲਾ ਵਾਂਝਾ, ਲੱਲੂ ਪੰਜੂ, ਲਾਪਾ ਕਰਨੀ, ਗਿੱਦੜ ਭੌਕੀ, ਮੈਲੀ ਅੱਖ, ਕਾਵਾਂ ਲਰੌਲੀ, ਕੁੜਕੁੜ ਕਰਨਾ, ਫਾਨਾ ਨਿੰਮੋ ਝੂਣਾ, ਚੀ ਕਚੀਚੀ ਵਟਣਾ, ਕਚੁੰਬਰ ਕੱਢਣਾ, ਝੁੰਗਾ ਰੂੰਗਾ, ਚੱਪਾ ਕੋੜਕੂ, ਖਰਿੰਡ, ਛਾਹ ਵੇਲਾ, ਲੋਢਾ ਵੇਲਾ, ਧੰਮੀ ਵੇਲਾ। ਗੁੱਡ ਮਾਰਨਿੰਗ ਦੀ ਮੈਂ ਗੱਲ ਕੀਤੀ ਹੈ, ਹੁਣ ਭੈਣਾਂ ਨੂੰ ਪੁੱਛ ਲਈਏ, ਦੱਸ ਦਿਓ, ਭਾਈਆਂ ਨੂੰ ਪੁੱਛ ਲਈਏ, ਜਿਨ੍ਹਾਂ ਨੂੰ ਪਤਾ ਭਾਈ ਚੰਗੀ ਗੱਲ ਹੈ। ਮੈਂ ਇਹ ਥੋੜ੍ਹਾ ਕਹਿੰਦਾ ਵੀ ਕਿਸੇ ਨੂੰ ਪਤਾ ਨਹੀਂ ਹੋਏ, ਪਰ ਜੇ ਹੁਣ ਅੱਸੀ ਪਰਸੈਂਟ ਨਹੀਂ ਪਤਾ ਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ। ਕਹਿੰਦੀਆਂ ਸੀ ਸਾਡਾ ਸਾਡੀਆਂ ਬੀਬੀਆਂ ਵੀ ਹਾਂ ਸਰਦਾਰਾ ਪੈਲੀ ਨੂੰ ਚੱਲਿਆ, ਠੀਕ ਹੈ ਜੀ, ਛਾਹ ਵੇਲਾ ਖਾ ਜਾਈ, ਲੋਢਾ ਵੇਲਾ, ਧੰਮੀ ਵੇਲਾ ਤੇ ਤਰਕਾਲਾਂ ਕਹਿੰਦੇ ਸੀ ਨਾ। ਹੁਣ ਆਪਾਂ ਕਹਿੰਦੇ ਨੇ ਸ਼ਾਮ ਪੈ ਗਈ ਹੈ, ਸਵੇਰ ਹੈ ਜੀ, ਸਵੇਰ। ਇਹਦੇ ਨਾਲ ਸਾਨੂੰ ਸ਼ਾਹ ਵੇਲੇ ਦਾ ਪਤਾ। ਮੈਂ ਇਹਦੇ ਵਿਸਤਾਰ ਵਿੱਚ ਸ਼ਾਹ ਵੇਲਾ ਕਿਹਨੂੰ ਕਹਿੰਦੇ, ਲੋਢਾ ਵੇਲਾ ਕਿਹਨੂੰ ਕਹਿੰਦੇ, ਬਾਅਦ ਵਿੱਚ ਕਿਸੇ ਦਿਨ ਕਰਾਂਗੇ, ਪਤਾ ਹੈ ਤੇ ਦੱਸਾਂਗੇ ਤੁਹਾਨੂੰ। ਹਾਂ, ਝੱਟ ਟਪਾਉਣਾ, ਉਗੜ ਦੁੱਗੜ, ਟੋਕਾ ਟੋਕਰੀ, ਬਨੇਰਾ, ਪਾੜਸ਼ਾ। ਪਾੜਸ਼ਾ ਪਾੜਸ਼ਾ ਕਿੰਨਾ ਵਧੀਆ ਸ਼ਬਦ ਹੈ, ਸਾਨੂੰ ਬਚਪਨ 'ਚ ਪਤਾ ਪਾੜਸ਼ਾ ਕਿਹਨੂੰ ਕਹਿੰਦੇ ਸੀ। ਠੀਕ ਹੈ ਜੀ, ਹੁਣ ਨੂੰ ਨਹੀਂ ਪਤਾ ਹੋਣਾ ਵੀ ਪਾੜਸ਼ਾ ਕਿਹਨੂੰ ਕਹਿੰਦੇ ਨੇ। ਕਮਲ ਕੁੱਟਣਾ, ਬੁੱਕਲ ਮਾਰਨੀ, ਭਸੂੜੀ ਪਾਉਣੀ, ਹਫੜਾ ਦਫੜੀ, ਰੇੜਕਾ ਰੀਣੀ ਕਰਨਾ, ਘਚੋਲਣਾ, ਬਚਿਆ ਖੁਚਿਆ ਕਾਣੀ ਵੰਡ, ਅੱਧ ਪਚੱਧਾ, ਅਕਲ ਦਾ ਅੰਨ੍ਹਾ, ਅੱਜ ਭਲਕੇ, ਇੱਕ ਮਿੱਕ ਘੁੱਪ ਹਨੇਰਾ, ਟਿੱਲ ਲਾਉਣਾ, ਟਾਲ ਮਟੋਲ, ਕੁਪੱਤਾ ਬੇਢੰਗਾ, ਟਪੂਸੀਆਂ ਮਾਰਨੀਆਂ, ਹੱਕਾ ਬੱਕਾ ਤੇ ਦੁਵੱਲਾ। ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ, ਇਹ ਸਾਡੀ ਮਤਲਬ ਸਾਡਾ ਇੱਕ ਸੱਭਿਆਚਾਰ ਹੈ, ਇਹਦੇ ਨਾਲ ਅਸੀਂ ਜਿਉਂਦੇ ਹਾਂ। ਇੱਥੇ ਮੈਂ ਇੱਕ ਗੱਲ ਹੋਰ ਲੱਗਾ ਕਰਨ, ਮੇਰੇ ਦਿਮਾਗ 'ਚ ਆ ਗਈ। ਇਹ ਜਿਹੜੇ ਸਾਡੇ ਭਾਈ ਗੀਤ ਗਾਉਣ ਵਾਲੇ ਨੇ ਜਾਂ ਫਿਲਮਾਂ ਬਣਾਉਣ ਵਾਲੇ ਨੇ, ਉਹਨਾਂ ਨੂੰ ਵੀ ਇੱਕ ਬੇਨਤੀ ਹੈ, ਕਲਿੱਪ ਕੱਟ ਕੇ ਪਾ ਦਿਆਂਗਾ ਵੀ ਪੰਜਾਬੀ ਦਾ ਖਿਆਲ ਰੱਖੋ, ਅੱਖਰਾਂ ਨੂੰ ਕੋਈ ਵਿਗਾੜੇ ਨਾ। ਜਿਹੜੇ ਵੀ ਸੋਹਣੀ ਕੋਈ ਸਾਹਿਤ ਜਿਹੜਾ ਨਾ, ਸੋਹਣਾ ਸਾਹਿਤ, ਉਹਨਾਂ ਨੂੰ ਆਪਣੇ ਡਰਾਮਿਆਂ 'ਚ, ਆਪਣੀਆਂ ਫਿਲਮਾਂ ਦੇ ਵਿੱਚ ਜਿਹਨੂੰ ਕਹਿੰਦੇ ਓਰੀਜਨਲ ਲੈ ਕੇ ਆਓ, ਓਰੀਜਨਲ। ਕੋਈ ਮੇਰੇ ਵੀਰ ਜਿਹੜੇ ਗਾਉਂਦੇ ਨੇ, ਉਹ ਵੀ ਠੇਠ ਪੰਜਾਬੀ ਦੇ ਅੱਖਰ ਬੋਲ ਕੇ ਪੰਜਾਬੀ ਦੀ ਇਸ ਤਰ੍ਹਾਂ ਸੇਵਾ ਕਰਨ, ਕਿਉਂਕਿ ਅਸੀਂ ਪੰਜਾਬੀ ਦੇ ਅੱਖਰਾਂ ਨੂੰ ਇੰਜ ਵਿਗਾੜ ਦਿੱਤਾ, ਕਹਿੰਦੇ ਭੂਕੰਪ ਆ ਗਿਆ ਪੰਜਾਬੀ ਜਿਹਨੂੰ ਕਹਿੰਦੇ ਭੁਚਾਲ ਆ ਗਿਆ।
ਅਧਿਅਕਸ਼ ਅਸੀਂ ਕਹਿ ਦਿੰਦੇ ਹਾਂ ਮੁਖੀ ਹੁੰਦਾ ਹੈ। ਇਹ ਕਹਿੰਦੇ ਨੀਚੇ ਬਹਿ ਜਾਓ, ਭੁੰਜੇ ਹੁੰਦਾ ਥੱਲੇ, ਭੁੰਜੇ ਭੁੰਜੇ ਭੁੰਜਾ ਤੇ ਭੁੱਲ ਗਏ, ਅਸੀਂ ਕਹਿੰਦੇ ਨੀਚੇ ਨੀਚੇ। ਆਪਾਂ ਸਵੇਰ ਨੂੰ ਕਹਿ ਦਿੱਤਾ ਸੁਬਾਹ ਸੁਬਾਹ, ਹੈਗੀ ਸਾਡੇ ਸਵੇਰ ਲਿਖੀ ਹੋਈ ਹੈ। ਅਸੀਂ ਕਹਿੰਦੇ ਵੀ ਨਮਕ ਲਿਆ, ਲੂਣ ਨੂੰ ਲੂਣ ਕਹਿਣ ਵਿੱਚ ਸਾਨੂੰ ਥੋੜ੍ਹਾ ਜਿਹਾ ਔੜ ਲੱਗਦਾ। ਠੀਕ ਹੈ ਜੀ। ਅਸੀਂ ਮਤਲਬ ਪਿਆਜ਼ ਕਹਿਣ ਵਿੱਚ ਵਧੀਆ, ਪਿਆਜ਼ ਦਿਓ ਜੀ ਪਿਆਜ਼, ਪੜ੍ਹਿਆ ਲਿਖਿਆਂ ਦੀ ਬੋਲੀ ਲੱਗਦੀ। ਗੰਢਾ ਕਹਿਣ ਲੱਗੇ ਸਾਨੂੰ ਸ਼ਰਮ ਆਉਂਦੀ ਹੈ। ਠੀਕ ਹੈ ਜੀ। ਅਸੀਂ ਸਫੇਦ ਚਿੱਟਾ, ਚਿੱਟੇ ਨੂੰ ਸਫੇਦ ਵਿੱਚ ਬਦਲ ਦਿੱਤਾ। ਤੇ ਆਪਾਂ ਕਹਿੰਦੇ ਮੈਂ ਬਹੁਤ ਵਿਅਸਤ ਹਾਂ, ਇਹਨੂੰ ਕਹਿੰਦੇ ਨੇ ਰੁੱਝਾ, ਮੈਂ ਰੁੱਝਿਆ ਹੋਇਆ ਜੀ। ਤੇ ਕਹਿੰਦੇ ਸਰਦੀ ਦਾ ਮੌਸਮ ਆ ਗਿਆ, ਠੰਡ ਹੁੰਦੀ ਹੈ, ਸਾਡੇ ਪੰਜਾਬੀਆਂ ਦੀ ਠੰਡ ਹੁੰਦੀ ਹੈ। ਚਾਵਲ ਨਹੀਂ ਹੁੰਦੇ, ਚੌਲ ਹੁੰਦੇ ਨੇ। ਜਿਹੜਾ ਚਾਵਲ ਕਹਿੰਦਾ ਕਹਿ ਲਵੇ, ਆਪਾਂ ਨਹੀਂ ਕਹਿੰਦੇ ਉਹ ਮਾੜਾ ਕਹਿੰਦਾ, ਪਰ ਜਿੱਥੇ ਅਸੀਂ ਜੰਮੇ ਹਾਂ ਸਾਨੂੰ ਕਿਹਾ ਚੀਨੀ ਨਹੀਂ ਆਪਾਂ ਬੋਲਣਾ, ਸ਼ੱਕਰ ਖੰਡ। ਬਾਬੇ ਫਰੀਦ ਨੇ ਕਿਹਾ ਸ਼ੱਕਰ ਬੋਲੋ, ਖੰਡ ਬੋਲੋ, ਚੀਨੀ ਆਪਾਂ ਬੋਲਿਆ ਤੇ ਨਿਆਣੇ ਵੀ ਬੋਲਣਗੇ। ਆਂਸੂ ਆ ਗਏ, ਹੰਝੂ ਹੁੰਦੇ ਨੇ। ਠੀਕ ਹੈ ਜੀ। ਔਰ ਨਹੀਂ ਅਤੇ ਹੁੰਦਾ, ਆਯੂ ਨਹੀਂ ਉਮਰ ਹੁੰਦੀ ਹੈ, ਯੁਵਾ ਨਹੀਂ ਨੌਜਵਾਨ ਹੁੰਦਾ, ਖਾਰਸ਼ ਨਹੀਂ ਖਾਰਸ਼ ਬਹੁਤ ਹੈ ਜੀ, ਖਾਜ ਹੁੰਦੀ ਖਾਜ। ਸਾਨੂੰ ਇਹ ਖਾਜ ਜਿਹਾ ਲੱਗਦਾ ਨਾ ਔੜ ਜਿਹਾ ਸ਼ਬਦ ਵੀ ਖਾਜ ਚੰਗਾ ਨਹੀਂ, ਇਹ ਸਾਡਾ ਸੱਭਿਆਚਾਰਕ ਹੈ ਸਾਰੇ ਸ਼ਬਦ। ਪਸੀਨਾ ਨਹੀਂ ਹੁੰਦਾ, ਮੁੜਕੋ ਮੁੜਕੀ ਮੁੜਕਾ। ਤੇ ਬੜੀ ਕੜੀ ਮਿਹਨਤ ਕੀਤੀ, ਨਹੀਂ ਜੀ ਕਰੜੀ ਮਿਹਨਤ। ਦੀਦੀ ਨਹੀਂ ਹੁੰਦੀ ਭੈਣ ਹੁੰਦੀ, ਨਹੀਂ ਭੈਣੇ, ਆ ਮਾਲਵੇ ਵਾਲੇ ਬੋਲਦੇ ਨੇ ਨਹੀਂ ਭੈਣੇ, ਬੜਾ ਹੀ ਚੰਗਾ ਲੱਗਦਾ। ਦੀਦੀ, ਆਂਟੀ, ਅੰਕਲ, ਨਾ ਫੁੱਫੜ, ਨਾ ਮਾਸੜ, ਨਾ ਮਾਮਾ, ਨਾ ਚਾਚਾ, ਨਾ ਤਾਇਆ, ਨਾ ਕੁਝ ਹੋਰ, ਨਾ ਚਾਚੀ, ਨਾ ਤਾਈ, ਨਾ ਨਾਨੀ, ਹੈਂ ਹੋਰ ਹੀ ਕੁਝ ਸ਼ਬਦ ਨੇ ਜਿਹੜੇ ਸਾਡੇ ਵਿੱਚ ਆ ਕੇ ਸਾਨੂੰ ਪੰਜਾਬੀ ਦਾ ਕਤਲ ਕਰਨ ਦੇ ਵਿੱਚ ਹਿੱਸਾ ਪਾਇਆ ਹੋਇਆ। ਕਿਸੇ ਚੀਜ਼ ਨੂੰ ਖਤਮ ਕਰ ਦੇਣਾ ਉਹਦਾ ਮਰਡਰ ਹੈ। ਠੀਕ ਹੈ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਸਾਧ ਸੰਗਤ ਜੀ, ਗੁਰੂ ਪਿਆਰਿਓ, ਸਾਨੂੰ ਯਾਦ ਰੱਖਣੀਆਂ ਚਾਹੀਦੀਆਂ, ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਅਪਣਾਉਣੀਆਂ ਚਾਹੀਦੀਆਂ। ਬੜਾ ਕੁਝ ਮੇਰੇ ਕੋਲ ਲਿਖਿਆ ਵੀ ਪਿਆ, ਤੇ ਹੁਣ ਆਪਾਂ ਕਿਉਂਕਿ ਟਾਈਮ ਓਵਰ ਹੋ ਗਿਆ ਤੇ ਆਪਾਂ ਥੋੜ੍ਹਾ ਜਿਹਾ ਵਿਸਰਾਮ ਦਿੰਦੇ ਹਾਂ। ਹੋਰ ਬੜਾ ਕੁਛ ਹੈ, ਬਹੁਤ ਕੁਛ ਹੈ, ਬਹੁਤ ਕੁਛ ਹੈ। ਉਹ ਸਾਡੇ ਪਰਿਵਾਰਾਂ ਵਿੱਚ, ਸਾਡੇ ਸਮਾਜ ਵਿੱਚ, ਸਾਡੀਆਂ ਸਰਕਾਰਾਂ ਵਿੱਚ।
ਬਹੁਤ ਜ਼ਿਆਦਾ ਕਮੀਆਂ ਨੇ ਜਿਹੜੀਆਂ ਸਾਨੂੰ ਜਿਹੜੀਆਂ ਇੱਕ ਦੂਜੇ ਨਾਲ ਡਿਸਕਸ ਕਰਨ ਦੀ ਜ਼ਰੂਰਤ ਹੈ, ਤਾਂ ਸਾਨੂੰ ਆਪਣੀ ਪੰਜਾਬੀ ਬੋਲੀ ਦੇ ਬਾਰੇ ਪਤਾ ਲੱਗੇਗਾ, ਹੱਕ ਦਾ ਪਤਾ ਲੱਗੇਗਾ, ਸੇਵਾ ਦਾ ਪਤਾ ਲੱਗੇਗਾ। ਇਸ ਕਰਕੇ ਜਿੰਨਾ ਵੀ ਸੁਣਿਆ ਸੋ ਉਹਦੇ ਤੇ ਅਮਲ ਕਰਕੇ ਆਪਾਂ ਪੰਜਾਬੀ ਦੇ ਵਿੱਚ ਹੀ ਬੋਲਿਆ ਕਰੀਏ। ਜਿੱਥੇ ਅੰਗਰੇਜ਼ੀ ਦੀ ਜ਼ਰੂਰਤ ਪਵੇ ਉੱਥੇ ਅੰਗਰੇਜ਼ੀ ਬੋਲਿਆ ਕਰੋ, ਅੰਗਰੇਜ਼ੀ ਸਿੱਖੋ। ਨਿਆਣੇ ਸਾਡੇ ਵੱਡੇ ਵੱਡੀਆਂ ਪੋਸਟਾਂ ਤੇ ਜਾਣ, ਪਰ ਠੇਠ ਪੰਜਾਬੀ ਦੇ ਵਿੱਚ ਬੋਲਣ ਤੇ ਬਹੁਤ ਚੰਗਾ ਲੱਗੇਗਾ। ਸੋ ਇੰਨੀ ਸੇਵਾ ਪ੍ਰਵਾਨ ਕਰਨੀ, ਗੁਰੂ ਮਿਹਰ ਕਰੇ, ਸਭ ਨੂੰ ਚੜ੍ਹਦੀਆਂ ਕਲਾਂ ਬਖਸ਼ੇ, ਤੰਦਰੁਸਤੀਆਂ ਦੇਵੇ, ਹਰ ਮੈਦਾਨ ਫਤਿਹ।